ਧੂੰਆਂ ਧਾਰ ਉਠ ਹੋ ਗਈ ਘਟਾ, ਦਮਕਤ ਪਿਆਲੇ ਜਨ ਬਿਜ ਛਟਾ। ਚੇਲੇ ਪਾਸੋਂ ਨੱਠ ਨੱਠ ਜਾਹੇ, ਬੰਦੇ ਓਲੇ ਹੋਏ ਲੁਕਾਏ।
ਜਦੋਂ ਬੰਦਾ ਸਿੰਘ ਬਹਾਦਰ ਦਾ ਇੱਕਦਮ ਨਾਂ ਛਾਇਆ ਹੈ ਨਾ ਪੰਜਾਬ ਦੇ ਅੰਦਰ, ਚਾਰੇ ਪਾਸੇ ਬੰਦਾ ਸਿੰਘ ਬਹਾਦਰ ਦੇ ਚਰਚੇ ਹੋਣ ਲੱਗੇ ਕਿ ਗੁਰੂ ਪਾਤਸ਼ਾਹ ਨੇ ਥਾਪੜਾ ਦੇ ਕੇ ਪੰਜ ਤੀਰ ਤੇ ਬਲੀ ਯੋਧੇ ਦੇ ਕੇ ਭੇਜਿਆ ਹੈ ਬੰਦਾ ਸਿੰਘ ਬਹਾਦਰ ਨੂੰ। ਕਿਸੇ ਕੋਲੋਂ ਦੱਬਦਾ ਨਹੀਂ ਹੈ। ਹੈ ਕੋ ਸਾਧੂ ਹੈ, ਪਰ ਉਹ ਸਾਧੂ ਦਾ ਸੁਭਾਅ ਜਰਨੈਲਾਂ ਤੋਂ ਉੱਤੇ ਹੈ। ਉਹਦੇ ਫੈਸਲੇ, ਉਹਦੀ ਕਾਰਵਾਈ ਇਤਨਾ ਮਹਾਨ ਹੈ ਉਹ ਕਿ ਕਿਸੇ ਮੈਦਾਨੇ ਜੰਗ ਦੇ ਅੰਦਰ ਉਹ ਹਾਰਿਆ ਨਹੀਂ ਹੈ। ਜਿੱਧਰ ਨੂੰ ਮੂੰਹ ਕਰਦਾ ਹੈ, ਫਤਿਹ ਕਰਦਾ ਜਾਂਦਾ ਹੈ। ਇੰਨੀ ਬਖਸ਼ਿਸ਼ ਹੈ ਉਹਦੇ ਉੱਤੇ। ਉਸ ਸਮੇਂ ਬਹੁਤ ਲੋਕ ਜਿਹੜੇ ਸੀ ਉਹ ਧੜਾ ਧੜ ਸਿੱਖ ਬਣਨ ਲੱਗੇ। ਉਹਨਾਂ ਨੇ ਖੰਡੇ ਬਾਟੇ ਕੀ ਪਹੁਲ ਲਈ ਤੇ ਗੁਰੂ ਵਾਲੇ ਬਣ ਕੇ ਉਹ ਬੰਦਾ ਸਿੰਘ ਬਹਾਦਰ ਦਾ ਸਾਥ ਦੇਣ ਲੱਗੇ। ਉਸੇ ਸਮੇਂ ਕੁਝ ਲੋਕ ਜਿਹੜੇ ਠੱਗ ਕਿਸਮ ਦੇ ਸਨ, ਲੁਟੇਰੇ ਸਨ, ਉਹ ਵੀ ਬੰਦਾ ਸਿੰਘ ਬਹਾਦਰ ਨਾਲ ਆ ਕੇ ਰਲੇ ਸੀ ਕਿ ਲੜਨਾ ਤਾਂ ਸਿੱਖਾਂ ਨੇ ਹੈ, ਫੌਜਾਂ ਨੇ ਹੈ, ਸਾਨੂੰ ਜਦੋਂ ਵਕਤ ਲੱਗੇਗਾ ਅਸੀਂ ਆਪਣਾ ਮਾਲ ਲੁੱਟਿਆ ਕਰਾਂਗੇ, ਸਾਡੇ ਘਰ ਦਾ ਗੁਜ਼ਾਰਾ ਵਧੀਆ ਹੋਈ ਜਾਣਾ। ਤਾਂ ਆਖਦੇ ਨੇ ਚੇਲੇ ਪਾਸੋਂ ਨੱਠ ਨੱਠ ਜਾਹੇ, ਜਿਹੜੇ ਬੰਦਾ ਸਿੰਘ ਬਹਾਦਰ ਦੇ ਨਵੇਂ ਚੇਲੇ ਬਣੇ ਸਨ ਆ ਕੇ, ਇਹ ਲੁਟੇਰੇ ਠੱਗਾਂ ਦਾ ਜਿਹੜਾ ਇਕੱਠ ਇਕੱਠਾ ਹੋਇਆ ਸੀ, ਜਿਹੜੇ ਆਖਦੇ ਸੀ ਤੁਸੀਂ ਸਾਡੇ ਸਰਦਾਰ ਹੋ, ਅਸੀਂ ਤੁਹਾਡੇ ਨਾਲ ਨਿਭਾਵਾਂਗੇ, ਤੇ ਚਾਪਲੂਸ ਬੰਦੇ ਉਹ ਲੁਟੇਰੇ ਸਨ ਜਿਹੜੇ ਆਖਦੇ ਨੇ ਜਦੋਂ ਗੋਲੇ ਚੱਲੇ, ਗੋਲੀਆਂ ਚੱਲੀਆਂ, ਵਰਖਾ ਹੋਈ, ਇੱਕਦਮ ਕਹਿੰਦੇ ਪਿੱਛਾਂ ਨੂੰ ਭੱਜ ਤੁਰੇ ਤੇ ਟਿੱਬੀ ਦੇ ਓਹਲੇ ਜਾ ਕੇ ਲੁਕਦੇ ਨੇ ਜਿਹਦੇ ਉੱਤੇ ਬੰਦਾ ਸਿੰਘ ਬਹਾਦਰ ਬਿਰਾਜਿਆ ਹੈ।
ਲੁਟੇਰੇ ਲੋਕ ਜੇ ਬੰਦੇ ਰੱਖੇ, ਲਰਨ ਮਰਨ ਤਜ ਹੋਏ ਗਏ ਬਖੇ।
ਜਿਹੜੇ ਲੁਟੇਰੇ ਲੋਕ ਦੂਰੋਂ ਦੂਰੋਂ ਲੁੱਟਣ ਵਾਸਤੇ ਆਏ ਸਨ ਕਿ ਲੁੱਟ ਦੇ ਲਾਲਚ ਨੂੰ ਵੀ ਅਸੀਂ ਲੁੱਟਾਂਗੇ, ਉਹਨਾਂ ਦਾ ਧਰਮੀ ਯੁੱਧ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਅੱਜ ਵੀ ਤੁਸੀਂ ਵੇਖੋ, ਜਦੋਂ ਕੋਈ ਮੂਵਮੈਂਟ ਹੁੰਦੀ ਹੈ, ਉਹਨੂੰ ਫੇਲ ਕਰਨ ਵਾਸਤੇ ਦੋਗਲੇ ਕਿਸਮ ਦੇ, ਚਾਪਲੂਸ ਕਿਸਮ ਦੇ ਬੰਦੇ ਵਿੱਚ ਛੱਡੇ ਜਾਂਦੇ ਨੇ। ਪੰਜਾਬ ਦੀ ਧਰਤੀ ਤੋਂ ਕਿੱਡੀਆਂ ਕਿੱਡੀਆਂ ਲਹਿਰਾਂ ਉੱਠੀਆਂ ਸਨ। ਗਦਰੀ ਬਾਬਿਆਂ ਦਾ ਤੁਸੀਂ ਦੇਖੋ ਇਤਿਹਾਸ ਪੜ੍ਹ ਕੇ, ਤੁਸੀਂ ਸਿੰਘਾਂ ਦਾ ਇਤਿਹਾਸ ਪੜ੍ਹ ਕੇ ਵੇਖੋ, ਜਿਨ੍ਹਾਂ ਨੂੰ ਖਾੜਕੂਵਾਦ ਦੇ ਨਾਮ ਤੇ, ਜਿਨ੍ਹਾਂ ਨੂੰ ਬਦਨਾਮ ਕਰਨ ਹਿੱਤ ਕਿਤਨੀਆਂ ਚਾਲਾਂ ਸਰਕਾਰਾਂ ਚੱਲਦੀਆਂ ਨੇ। ਪੰਜਾਬ ਹਮੇਸ਼ਾ ਬਗਾਵਤੀ ਰਿਹਾ ਹੈ। ਇੱਥੇ ਪਾਣੀ ਪੀਣ ਵਾਲਿਆਂ ਦੇ ਹਿਰਦਿਆਂ 'ਚ ਬਗਾਵਤ ਪੈਦਾ ਹੋ ਜਾਂਦੀ ਹੈ। ਇਹ ਕਿਸੇ ਦੀ ਈਨ ਨਹੀਂ ਮੰਨ ਸਕਦੇ, ਕਿਸੇ ਦੀ ਗੁਲਾਮੀ ਨਹੀਂ ਕਰ ਸਕਦੇ। ਇਹ ਸਦਾ ਹੀ ਬਾਗੀ ਰਹੇ ਨੇ। ਆਖਦੇ ਨੇ ਹਿੰਦੁਸਤਾਨ ਦੇ ਬਾਈ ਸੂਬੇ ਨੇ, ਹਿੰਦੁਸਤਾਨ ਦੇ ਬਾਈ ਜਿਹੜੇ ਖੇਤਰ ਇਲਾਕੇ ਨੇ, ਖਿੱਤੇ ਨੇ, ਬਾਈ ਦੇ ਬਾਈ ਸਿਰ ਝੁਕਾ ਦਿੰਦੇ ਨੇ। ਕੱਲਾ ਪੰਜਾਬ ਹੀ ਹੈ ਇੱਥੋਂ ਉੱਠਣ ਵਾਲੇ ਯੋਧੇ ਜਾ ਕੇ ਦਿੱਲੀ ਦੇ ਹਾਕਮ ਦੀ ਸੰਘੀ ਨੱਪਦੇ ਸਨ। ਇਹ ਜੁਰਤ ਰੱਖਦੇ ਸੀ ਖਾਲਸਾ।
ਤਾਂ ਉਹ ਦੋਗਲਿਆਂ ਦੀ ਗੱਲ ਕਰਦਿਆਂ ਭਾਈ ਰਤਨ ਸਿੰਘ ਭੰਗੂ ਲਿਖਦੇ ਨੇ ਕਿ ਬੰਦਾ ਸਿੰਘ ਬਹਾਦਰ ਦੇ ਨਾਲ ਵੀ ਕੁਝ ਐਸੇ ਕਿਸਮ ਦੇ ਲੋਕ ਜਿਹੜੇ ਉਹ ਆ ਕੇ ਰਲੇ ਨੇ, ਜਿਹੜੇ ਨਿੱਜੀ ਲਾਲਚਾਂ ਲਈ ਚੱਲਦੇ ਨੇ। ਪਿੱਛੇ ਜੇ ਕਿਸਾਨੀ ਅੰਦੋਲਨ ਹੋਇਆ, ਕਿੱਡਾ ਵੱਡਾ ਜਿਹੜਾ ਮੈਸੇਜ ਗਿਆ ਸੰਸਾਰ ਦੇ ਅੰਦਰ ਕਿ ਕਿਸਾਨ ਇਕਮੁੱਠ ਹੋ ਕੇ ਜਦੋਂ ਉਹ ਸ਼ਕਤੀ ਬਣ ਕੇ ਲੜੇ ਤੇ ਸਰਕਾਰਾਂ ਨੂੰ ਗੋਡੇ ਟੇਕਣੇ ਪਏ। ਉਸ ਮੁਹਿੰਮ ਦੇ ਅੰਦਰ, ਅੰਦੋਲਨ ਦੇ ਅੰਦਰ ਕੁਝ ਚਾਪਲੂਸ ਕਿਸਮ ਦੇ, ਬਕਾਊ ਕਿਸਮ ਦੇ ਕਿਰਦਾਰ ਖੜੇ ਗਏ, ਕੀਤੇ ਗਏ, ਸਿਰਜੇ ਗਏ, ਉਹਨਾਂ ਨੂੰ ਪਬਲਿਸਿਟੀ ਦਿੱਤੀ ਗਈ। ਫਿਰ ਉਹਨਾਂ ਸਾਰੀਆਂ ਮੁਹਿੰਮਾਂ ਨੂੰ ਬਦਨਾਮ ਕੀਤਾ। ਲੋਕਾਂ ਦੇ ਮਨਾਂ ਵਿੱਚ ਕਿਸਾਨਾਂ ਪ੍ਰਤੀ ਨੈਗੇਟਿਵਿਟੀ ਇੰਨੀ ਕੁ ਭਰ ਦਿੱਤੀ ਗਈ, ਜਿਹਦੇ ਪਿੱਛੇ ਸਾਰੀ ਸਿਆਸਤ ਖੜੋਤੀ ਹੈ ਸਰਕਾਰਾਂ ਦੀ, ਕਿ ਇਹਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਬਸ। ਜਿਨ੍ਹਾਂ ਨੇ ਉਸ ਸਮੇਂ ਦੇ ਸਰਕਾਰਾਂ ਦੇ ਫੈਸਲੇ ਬਦਲ ਕੇ ਰੱਖ ਦਿੱਤੇ, ਅੱਜ ਤੁਸੀਂ ਵੇਖੋ ਉਹ ਇਕੱਠੇ ਹੀ ਨਹੀਂ ਹੋਣ ਦਿੱਤੇ ਜਾ ਰਹੇ। ਇੰਨਾ ਘਟੀਆ ਕਿਸਮ ਦਾ ਨੈਗੇਟਿਵ ਪ੍ਰਚਾਰ ਕੀਤਾ ਗਿਆ। ਮੀਡੀਆ ਸਭ ਤੋਂ ਵੱਧ ਅੱਜ ਜਦੋਂ ਵੀ ਬੋਲਣ ਨੂੰ ਤਿਆਰ ਹੈ, ਪੰਜਾਬ ਦੇ ਖਿਲਾਫ ਬੋਲਣ ਨੂੰ ਤਿਆਰ ਹੈ ਕਿ ਅਸੀਂ ਇਸ ਖਿੱਤੇ ਵਿੱਚ ਪੈਦਾ ਹੋਏ ਹਾਂ, ਸਾਡੀ ਮਾਤ ਭੂਮੀ ਹੈ, ਗੁਰੂਆਂ ਪੀਰਾਂ ਨੇ ਇੱਥੇ ਬੈਠ ਕੇ ਬੰਦਗੀ ਕਮਾਈ ਹੈ, ਨਾਮ ਕਮਾਇਆ ਹੈ। ਇਹ ਸੇਵਾ ਸਿਮਰਨ ਕਰਨ ਵਾਲੀ ਕੌਮ ਹੈ। ਕਿਤੇ ਲੋੜ ਪੈਂਦੀ ਹੈ ਲੰਗਰ ਵੀ ਲਾਉਂਦੇ ਨੇ, ਕਿਤੇ ਲੋੜ ਪੈਂਦੀ ਹੈ ਹਰ ਜਗ੍ਹਾ ਤੇ ਜਾ ਕੇ ਖੜੋ ਜਾਂਦੇ ਨੇ। ਜਿਸ ਦੇਸ਼ ਨੂੰ ਆਜ਼ਾਦੀ ਦੀ ਅਸੀਂ ਗੱਲ ਕਰਦੇ ਹਾਂ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ। ਪਰ ਫਿਰ ਜਦੋਂ ਸਾਨੂੰ ਬਦਨਾਮ ਕਰਨਾ ਹੁੰਦਾ ਏ, ਸਾਨੂੰ ਅਹਿਸਾਸ ਕਰਾਇਆ ਜਾਂਦਾ ਵੀ ਨਹੀਂ, ਤੁਸੀਂ ਇਸ ਦੇਸ਼ ਦੇ ਵਸਿੰਦੇ ਨਹੀਂ ਹੋ, ਤੁਸੀਂ ਸਾਡੇ ਨਹੀਂ ਹੋ, ਤੁਸੀਂ ਬੇਗਾਨੇ ਹੋ। ਬਾਰ-ਬਾਰ ਅਹਿਸਾਸ ਕਰਾਇਆ ਜਾਂਦਾ ਇਸ ਗੱਲ ਦਾ। ਹੁਣ ਵੀ ਦੇਖੋ ਕਿਸਾਨਾਂ ਦਾ ਕੀ ਹਾਲ ਹੈ। ਕਈ ਕਈ ਮਹੀਨੇ ਮੰਡੀਆਂ 'ਚ ਫਸਲ ਰੁਲਣ ਤੋਂ ਬਾਅਦ ਅੱਜ ਫਿਰ ਧਰਨਿਆਂ ਦੇ ਉੱਤੇ ਕਦੇ ਗੋਲੀਆਂ ਚੱਲਦੀਆਂ ਨੇ, ਡਰਾਮੇ ਹੋ ਰਹੇ ਨੇ, ਕਦੇ ਪਹਿਲਾਂ ਫੁੱਲ ਸੁੱਟਣ ਲੱਗ ਪੈਂਦੇ ਨੇ, ਉਹੀ ਮਗਰੋਂ ਪਾਣੀ ਦੇ ਉਹ ਫੁਹਾਰੇ ਮਾਰਦੇ ਨੇ ਤੇ ਉਹੀ ਉੱਤੋਂ ਗੋਲੀਆਂ ਭਰਾਉਂਦੇ ਨੇ। ਆਖਦੇ ਨੇ ਸਮੇਂ ਦੀ ਸਰਕਾਰ ਕਦੇ ਵੀ ਨਹੀਂ ਚਾਹੁੰਦੀ ਵੀ ਕਦੇ ਬਗਾਵਤ ਉੱਠੇ, ਕੋਈ ਆਪਣਾ ਹੱਕ ਮੰਗੇ। ਉਹਨਾਂ ਨੇ ਚਾਪਲੂਸ ਕਿਸਮ ਦੇ ਦੋਗਲੇ ਬੰਦੇ ਹਰ ਸੂਬੇ ਵਿੱਚ ਹਰ ਜਗ੍ਹਾ ਤੇ ਬਿਠਾ ਦਿੱਤੇ ਨੇ। ਪੰਜਾਬ ਵਿੱਚੋਂ ਹੀ ਇੱਥੋਂ ਹੀ ਖਾ ਪੀ ਕੇ ਕਈ ਏਡੇ ਬੇਸ਼ਰਮ ਨੇ, ਬੇਗੈਰਤ ਨੇ, ਇੱਥੋਂ ਹੀ ਖਾ ਕੇ ਪੰਜਾਬ ਦੇ ਵਿਰੁੱਧ ਬੋਲਣ ਨੂੰ ਤਿਆਰ ਹੋ ਜਾਂਦੇ ਨੇ। ਫਿਰ ਉਹਨਾਂ ਨੂੰ ਪੱਗ ਚੁਭਣ ਲੱਗ ਪੈਂਦੀ ਹੈ, ਫਿਰ ਉਹਨਾਂ ਨੂੰ ਖਾਲਸਾ ਚੁਭਣ ਲੱਗ ਪੈਂਦਾ ਹੈ, ਉਦੋਂ ਹੀ ਸਾਨੂੰ ਵੱਖਵਾਦੀ, ਅੱਤਵਾਦੀ ਕਹਿ ਕੇ ਭੰਡਣਾ ਸ਼ੁਰੂ ਕਰ ਦਿੰਦੇ ਨੇ। ਇਸ ਸਮੇਂ ਦੀਆਂ ਸਰਕਾਰਾਂ ਦੀਆਂ ਸ਼ੁਰੂ ਤੋਂ ਚਾਲਾਂ ਰਹੀਆਂ ਨੇ ਕਿ ਸਿੱਖਾਂ ਨੂੰ ਬਦਨਾਮ ਕਰੋ, ਇਹਨਾਂ ਵਿੱਚ ਅਹਿਸਾਸੇ ਕਮਤਰੀ, ਢਹਿੰਦੀ ਕਲਾ ਪੈਦਾ ਕਰੋ।
ਤੇ ਢਹਿੰਦੀ ਕਲਾ ਪੈਦਾ ਕਰਨ ਲਈ ਸਮੇਂ-ਸਮੇਂ ਤੇ ਮੁਹਿੰਮਾਂ ਚੱਲਦੀਆਂ ਨੇ, ਇਹੋ ਜਿਹੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ। ਖੈਰ, ਉਸ ਵਿਸ਼ੇ ਨੂੰ ਅਸੀਂ ਨਾ ਜਾਈਏ। ਬੰਦਾ ਸਿੰਘ ਬਹਾਦਰ, ਉਹਦੇ ਨਾਲ ਕੁਝ ਐਸੇ ਲੋਕ ਜਿਹੜੇ ਆਪਣੇ ਮਤਲਬ ਲਈ ਜੁੜੇ ਨੇ, ਜਿਨ੍ਹਾਂ ਦਾ ਧਰਮ ਯੁੱਧ ਮੋਰਚੇ ਨਾਲ ਕੋਈ ਮਤਲਬ ਨਹੀਂ ਹੈ, ਸਿਰਫ ਆਪਣੇ ਆਪ ਨੂੰ ਦੇਖ ਰਹੇ ਨੇ ਵੀ ਕਿੱਥੋਂ ਲੁੱਟ ਦਾ ਪੈਸਾ ਹੋਣਾ ਏ, ਇਹਨਾਂ ਨੂੰ ਲੜ ਕੇ ਮੂਹਰੇ ਹੋ ਕੇ ਲੜਨ ਦਿਓ ਖਾਲਸੇ ਨੂੰ, ਇਹਨਾਂ ਨੂੰ ਮਰਨ ਦਿਓ, ਅਸੀਂ ਸਾਡਾ ਕੰਮ ਲੁੱਟਣਾ ਏ, ਅਸੀਂ ਲੁੱਟ ਕੇ ਪਾਸੇ ਹੋ ਜਾਣਾ। ਚੇਲੇ ਪਾਸੋਂ ਨੱਠ ਨੱਠ ਜਾਹੇ, ਬੰਦੇ ਓਹਲੇ ਹੋਏ ਲੁਕਾਹੇ, ਲੁਟੇਰੇ ਲੋਕ ਜੇ ਬੰਦੇ ਰੱਖੇ, ਲੜਨ ਮਰਨ ਤਜ ਹੋਏ ਗਏ ਵੱਖੇ। ਕਹਿੰਦੇ ਜਦੋਂ ਯੁੱਧ ਦਾ ਸਮਾਂ ਆਇਆ, ਗੋਲੀਆਂ ਦਾ ਮੀਂਹ ਵਰਿਆ, ਤੋਪਾਂ ਚੱਲ ਰਹੀਆਂ ਨੇ, ਜੰਬੂਰੇ ਚੱਲ ਰਹੇ ਨੇ, ਉਹਨਾਂ ਦੇ ਮੂਹਰੇ ਕੋਈ ਨਹੀਂ ਖਲੋਤਾ, ਸਿਰਫ ਗੁਰੂ ਕਾ ਖਾਲਸਾ ਡਟ ਕੇ ਖਲੋਤਾ ਹੋਇਆ ਹੈ। ਇਹ ਜਿਹੜੇ ਚਾਪਲੂਸ ਕਿਸਮ ਦੇ ਲੋਕ, ਇਹ ਖੋਟੇ ਦਿਲ ਦੇ ਜਿਹੜੇ ਲੋਕ ਸਨ, ਜਿਹੜੇ ਸਿਰਫ ਆਪਣੀ ਲਾਲਸਾ ਲਈ ਆਏ ਸਨ, ਜਿਨ੍ਹਾਂ ਦਾ ਧਰਮ ਯੁੱਧ ਨਾਲ ਕੋਈ ਵਾਹ ਵਾਸਤਾ ਨਹੀਂ ਸੀ, ਉਹ ਪਾਸੇ ਹੋ ਕੇ ਲੁਕ ਗਏ ਨੇ।
ਕਹੈ ਫਕੀਰ ਕਹਾਂ ਹਮ ਗਾਰੈ, ਕਰਤ ਮਜੂਰੀ ਖਾਏ ਸੁਖਾਰੈ।
ਇਹ ਆਪਸ ਵਿੱਚ ਇਹ ਗੱਲਾਂ ਕਰਦੇ ਨੇ। ਤੁਸੀਂ ਦੇਖੋ, ਮੈਂ ਪੰਜਾਬ ਦਾ ਜਦੋਂ ਵੀ ਇਤਿਹਾਸ ਪੜ੍ਹਦਾ ਹੁੰਦਾ, ਪੰਜਾਬ ਦੇ ਇਤਿਹਾਸ ਨੂੰ ਤੁਸੀਂ ਵੀ ਪੜ੍ਹਦੇ ਹੋ, ਸੁਣਿਆ ਹੈ, ਮਿਸਲਾਂ ਕਿੰਨੀਆਂ ਕਰਮ ਕੰਮ ਕਰਦੀਆਂ ਸਨ ਪੰਜਾਬ ਦੀ ਧਰਤੀ ਉੱਤੇ। ਪਰ ਜਦੋਂ ਉਹ ਮਿਸਲਾਂ ਨੂੰ ਇੱਕ ਕਰ ਦਿੱਤਾ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਦੇ ਅੰਦਰ ਜਦੋਂ ਖਾਲਸੇ ਨੇ ਤੇਗਾਂ ਵਾਹੀਆਂ ਨੇ, ਕਾਬਲ ਕੰਧਾਰ ਤੱਕ ਰਾਜ ਹੋਇਆ ਹੈ, ਸਾਡੇ ਨਾਮ ਦਾ ਸਿੱਕਾ ਚੱਲਦਾ ਸੀ। ਉਦੋਂ ਵਿਦੇਸ਼ਾਂ ਤੋਂ ਲੋਕ ਆ ਕੇ, ਗੋਰੇ ਆ ਕੇ, ਅਫਸਰ ਆ ਕੇ ਇੱਥੇ ਨੌਕਰੀਆਂ ਕਰਦੇ ਸਨ। ਕਿੱਡਾ ਪਸਾਰਾ ਸੀ, ਕਿੱਡਾ ਵਿਸਥਾਰ ਸੀ ਖਾਲਸੇ ਦਾ, ਕਿੰਨੀ ਚੜ੍ਹਦੀ ਕਲਾ ਵਿੱਚ ਸੀ ਖਾਲਸਾ। ਫਿਰ ਦੋਗਲੇ ਕਿਸਮ ਦੇ ਲੋਕ ਵਿੱਚ ਪਾਏ ਗਏ, ਉਹਨਾਂ ਡੋਗਰੇ ਨੇ ਜਿਹੜੀਆਂ ਗਦਾਰੀਆਂ ਕੀਤੀਆਂ ਨੇ, ਜਿਹਦੇ ਕਾਰਨ ਸਿੱਖ ਰਾਜ ਖਤਮ ਹੋਇਆ। ਇਹ ਹਰ ਥਾਂ ਤੇ ਤੁਹਾਨੂੰ ਮਿਲ ਜਾਣਗੇ ਇਦਾਂ ਦੇ ਡੋਗਰੇ ਗਦਾਰ ਲੋਕ। ਉਹੋ ਜਿਹੇ ਗਦਾਰ ਲੋਕ ਵੀ ਇੱਥੇ ਮੌਜੂਦ ਨੇ ਜਿਹੜੇ ਸਿਰਫ ਲਾਲਸਾ ਲਈ ਆਏ ਨੇ। ਉਹ ਆਪਸ ਵਿੱਚ ਗੱਲਾਂ ਕਰਦੇ ਕਹਿੰਦੇ ਨੇ ਕਿ ਫਕੀਰ ਬੰਦਾ ਹੈ, ਸਾਧ ਰਿਹਾ ਹੁਣ ਤਾਈਂ, ਸਾਨੂੰ ਇਹ ਗਾਲਣ ਵਾਸਤੇ ਆਇਆ ਏ, ਇਹ ਸਾਨੂੰ ਮਰਵਾਉਣ ਵਾਸਤੇ ਆਇਆ ਬੰਦਾ ਸਿੰਘ ਬਹਾਦਰ, ਇਹਨੇ ਸਾਨੂੰ ਮਰਵਾ ਦੇਣਾ ਹੈ, ਅਸੀਂ ਅੱਗੇ ਨਹੀਂ ਹੁੰਦੇ।
ਕਰਤ ਮਜੂਰੀ ਖਾਏ ਸੁਖਾਰੈ, ਕਹਿੰਦੇ ਇਹ ਤੋਂ ਚੰਗਾ ਹੁੰਦਾ ਅਸੀਂ ਦਿਹਾੜੀਆਂ ਕਰ ਲੈਂਦੇ, ਮਜ਼ਦੂਰੀ ਕਰਕੇ ਰੋਟੀ ਖਾਣੀ ਸਾਨੂੰ ਸੌਖੀ ਸੀ, ਮਰਨ ਨਾਲੋਂ ਚੰਗਾ ਹੈ ਅਸੀਂ ਦਿਹਾੜੀਆਂ ਕਰ ਲੈਂਦੇ। ਪਹਿਲਾਂ ਤਾਂ ਘਰੋਂ ਘਰੀ ਚਲੋ ਲੜਨਾ ਹੈ, ਸਿੰਘਾਂ ਨੇ ਹੈ, ਆਪਾਂ ਤਾਂ ਲੁੱਟਾਂ ਕਰਾਂਗੇ, ਧਨ ਲੈ ਕੇ ਵਾਪਸ ਆ ਜਾਣਾ ਏ। ਹੁਣ ਜਦੋਂ ਵੇਖਿਆ ਵੀ ਸਾਹਮਣੇ ਤੋਪਾਂ ਚੱਲਦੀਆਂ, ਗੋਲੀਆਂ ਚੱਲਦੀਆਂ, ਸਾਨੂੰ ਵੀ ਖਲੋਣਾ ਪੈਣਾ ਵਿੱਚ ਜਾ ਕੇ, ਸਾਹਮਣੇ ਮੌਤ ਨਜ਼ਰ ਆ ਰਹੀ ਹੈ, ਪਿੱਛੇ ਨੂੰ ਭੱਜ ਰਹੇ ਨੇ ਸਾਰੇ। ਤਾਕਦੇ ਨੇ ਕਰਤ ਮਜੂਰੀ ਖਾਏ ਸੁਖਾਰੇ, ਕਿ ਅਸੀਂ ਨਹੀਂ ਲੜ ਸਕਦੇ, ਅਸੀਂ ਦਿਹਾੜੀ ਕਰਕੇ ਰੋਟੀ ਖਾ ਲਾਂਗੇ, ਪਰ ਅਸੀਂ ਲੜ ਨਹੀਂ ਸਕਦੇ।
ਚੇਲੇ ਬੰਦੇ ਸਭ ਨੱਠ ਗਏ, ਸਿੰਘ ਸੂਰਮੇ ਠਾਂਡੇ ਰਹੇ।
ਬੰਦੇ ਦੇ ਚੇਲੇ ਸਭ ਦੌੜ ਗਏ, ਜਿਹੜੇ ਨਵੇਂ ਬਣੇ ਸਨ, ਲਾਲਸਾ ਲੈ ਕੇ ਆਏ ਸੀ ਵੀ ਸਾਨੂੰ ਕੁਝ ਮਿਲੇਗਾ, ਸਾਨੂੰ ਕੁਝ ਪ੍ਰਾਪਤ ਹੋਵੇਗਾ, ਐਵੇਂ ਜਿਹੜੇ ਸਾਨੂੰ ਭੱਜ ਗਏ। ਸਿੰਘ ਸੂਰਮੇ ਠਾਢੇ ਰਹੇ, ਜੋ ਖੰਡੇ ਦੀ ਪਹੁਲ ਲੈ ਕੇ ਛਕੀਏ ਗੁਰੂ ਕਲਗੀਧਰ ਦੇ ਲਾਡਲੇ ਸਿੰਘ ਸੂਰਮੇ, ਸਿੱਧਕੀ ਸਿੰਘ ਜਿਹੜੇ ਸਨ, ਉਹ ਜੰਗ ਦੇ ਮੈਦਾਨ ਵਿੱਚ ਖੜੇ ਨੇ, ਡਟੇ ਹੋਏ ਨੇ। ਤੋਪਾਂ ਚੱਲ ਰਹੀਆਂ ਨੇ, ਜੰਬੂਰੇ ਚੱਲ ਰਹੇ ਨੇ, ਬੰਦੂਕਾਂ ਚੱਲ ਰਹੀਆਂ ਨੇ, ਉਹ ਹਿੱਕ ਡਾਹ ਕੇ ਖੜੋਤਾ ਹੈ ਖਾਲਸਾ।